ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਜੰਡਾਲੀਸਰ ਟਿੱਬਾ ਸਾਹਿਬ ਜੀ ਦੇ, ਜੋ ਕਿ ਪਿੰਡ ਕੋਟ ਸ਼ਮੀਰ ਤੇ ਪਿੰਡ ਜੀਵਨ ਸਿੰਘ ਵਾਲਾ ਦੀ ਹੱਦ ਤੇ ਹੈ। ਦੋਨੇ ਪਿੰਡਾਂ ਦੇ ਵਿਚਾਲੇ ਇਹ ਗੁਰਦੁਆਰਾ ਸਾਹਿਬ ਟਿੱਬੇ ਤੇ ਸਥਿਤ ਹੈ। ਜਦੋਂ ਵੀ ਕੋਈ ਵੀ ਇੱਧਰ ਦਮਦਮਾ ਸਾਹਿਬ ਨੂੰ ਸੰਗਤ ਜਾਂਦੀ ਹੈ, ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਿਆ ਕਰੋ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਡੱਲ ਸਿੰਘ ਜੀ ਨੂੰ ਬਚਨ ਕੀਤੇ ਸਨ ਕਿ ਉਹ ਦੇਖ ਡੱਲਿਆ, ਨਹਿਰਾਂ ਵਗ ਰਹੀਆਂ ਨੇ, ਫਲ ਲੱਗੇ ਨੇ ਦਰਖਤਾਂ ਤੇ, ਫੁੱਲ ਲੱਗੇ ਨੇ ਬੂਟਿਆਂ ਤੇ। ਤੇ ਭਾਈ ਡੱਲ ਸਿੰਘ ਨੇ ਕਿਹਾ ਸੀ, ਕਹਿੰਦਾ ਮਹਾਰਾਜ ਜੀ ਇਹ ਟਿੱਬੇ ਆ, ਇਹ ਕੱਕਾ ਰੇਤਾ ਗਾ, ਇੱਥੇ ਇਹ ਚੀਜ਼ਾਂ ਨਹੀਂ ਹੁੰਦੀਆਂ। ਫਿਰ ਗੁਰੂ ਮਹਾਰਾਜ ਜੀ ਨੇ ਕਿਹਾ ਸੀ ਵੀ ਜੇ ਡੱਲ ਸਿੰਘ ਜੇ ਹੁਣ ਤੂੰ ਕਹਿ ਦਿੰਦਾ ਤਾਂ ਤੈਨੂੰ ਹੁਣੀ ਕਰਾਮਾਤ ਦਿਖਾ ਦਿੰਦੇ, ਤੇ ਪਰ ਮੈਂ ਨਾ ਹੋਊਂਗਾ, ਤੂੰ ਨਾ ਹੋਏਗਾ, ਪਰ ਇਹ ਚੀਜ਼ਾਂ ਇੱਥੇ ਹੋਣਗੀਆਂ। ਤੇ ਉੱਥੋਂ ਤੁਸੀਂ ਦੇਖ ਰਹੇ ਹੋ ਕਿੰਨਾ ਹਰਿਆ ਭਰਿਆ ਸਥਾਨ ਹੈ, ਕਿੰਨੀ ਹਰਿਆਲੀ ਹੈ ਤੇ ਬਹੁਤ ਸੋਹਣਾ ਸਥਾਨ ਹੈ। ਹਰੇਕ ਫਲ ਫੁੱਲ ਬੂਟਾ ਇੱਥੇ ਹੁੰਦਾ ਹੈ। ਤੇ ਅਸੀਂ ਫਿਰ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ। ਦਰਬਾਰ ਸਾਹਿਬ ਪੁਰਾਤਨ ਦਰਬਾਰ ਸਾਹਿਬ ਪੂਰ ਦਿੱਤਾ ਗਿਆ ਤੇ ਨਵਾਂ ਦਰਬਾਰ ਸਾਹਿਬ ਬਣ ਰਿਹਾ ਤੇ ਹਾਲ ਦੇ ਵਿੱਚ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਇਹ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੋ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ ਦਰਬਾਰ ਸਾਹਿਬ ਦੀ, ਗੁਰਦੁਆਰਾ ਜੰਡਾਲੀਸਰ ਸਾਹਿਬ, ਉਸ ਦਰਬਾਰ ਸਾਹਿਬ ਦਾ ਨਕਸ਼ਾ ਤੇ ਇਹ ਉਸ ਦਰਬਾਰ ਸਾਹਿਬ ਦਾ ਮਾਡਲ ਹੈ। ਬਹੁਤ ਸੋਹਣਾ ਮਾਡਲ ਹੈ ਇਹ, ਬੜਾ ਸੁਹਾਣਾ ਮਾਡਲ ਹੈ ਇਹ। ਤੇ ਇੱਥੇ ਉਹ ਜੰਡ ਵੀ ਹੈ ਜਿਸ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ। ਤੇ ਆਹ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਦ੍ਰਿਸ਼ ਹੈ। ਉਸ ਜੰਡ ਦੇ ਵੀ ਆਪ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਸਾਰਾ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦੀ ਜਗ੍ਹਾ ਅਤੇ ਇਸ ਦਾ ਕੰਮ ਚੱਲ ਰਿਹਾ ਹੁਣ। ਤੇ ਪਹਿਲਾਂ ਕਮਰੇ ਢਾਹ ਦਿੱਤੇ ਗਏ ਸਨ, ਹੁਣ ਨਵੇਂ ਕਮਰੇ ਪਾਉਣੇ ਹਨ। ਉਹ ਪੁਰਾਣਾ ਦਰਬਾਰ ਸਾਹਿਬ ਹੈ ਜੋ ਕਿ ਹੁਣ ਪੂਰ ਦਿੱਤਾ ਗਿਆ ਹੈ, ਨਵਾਂ ਦਰਬਾਰ ਸਾਹਿਬ ਬਣ ਰਿਹਾ ਹੈ। ਤੇ ਆਓ ਆਪਾਂ ਹੁਣ ਚੱਲਦੇ ਹਾਂ ਉਸ ਜੰਡ ਸਾਹਿਬ ਵੱਲ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਹ ਪਹਿਲਾਂ ਇਹ ਪਹਿਲਾਂ ਇੱਕ ਕਿੱਲਾ ਹੁੰਦਾ ਸੀ ਅਤੇ ਹੁਣ ਬਹੁਤ ਹੀ ਵੱਡਾ ਜੰਡ ਸਾਹਿਬ ਬਣ ਗਿਆ ਹੈ। ਆਪ ਜੀ ਕਰੋ ਦਰਸ਼ਨ। ਬਹੁਤ ਸੋਹਣਾ ਜੰਡ ਸਾਹਿਬ ਹੈ, ਬਹੁਤ ਭਰਵਾਂ ਜੰਡ ਸਾਹਿਬ ਬਣਿਆ, ਬਹੁਤ ਪੁਰਾਤਨ ਜੰਡ ਸਾਹਿਬ ਹੈ। ਤੇ ਕਰੋ ਜੀ ਦਰਸ਼ਨ। ਇਸ ਸਥਾਨ ਨੂੰ ਪ੍ਰਗਟ ਕੀਤਾ ਸੀ ਬਾਬਾ ਭੁੱਖੜ ਦਾਸ ਜੀ ਨੇ ਅਤੇ ਇੱਥੋਂ ਦੇ ਹੁਣ ਮੁਖੀ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਅਤੇ ਪ੍ਰਬੰਧਕ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ ਸਾਹਿਬ ਹਨ। ਇਹ ਸਾਰਾ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ। ਫੁੱਲ ਬੂਟੇ ਬਹੁਤ ਸੋਹਣੇ ਸੋਹਣੇ ਲੱਗੇ ਹਨ, ਫਲ ਸਬਜ਼ੀਆਂ ਇੱਥੇ ਬਹੁਤ ਹੁੰਦੀਆਂ ਹਨ। ਕਦੇ ਜਦੋਂ ਵੀ ਆਪ ਜੀ ਦਮਦਮਾ ਸਾਹਿਬ ਵੱਲ ਜਾਂਦੇ ਹੋ ਤਾਂ ਦਰਸ਼ਨ ਜ਼ਰੂਰ ਕਰਿਆ ਕਰੋ। ਤੇ ਇਹ ਜੀ ਦਰਬਾਰ ਸਾਹਿਬ ਬਣ ਰਿਹਾ ਹੈ, ਜੋ ਨਵਾਂ ਦਰਬਾਰ ਸਾਹਿਬ ਬਣ ਰਿਹਾ ਹੈ, ਇਹ ਉਸ ਦਰਬਾਰ ਸਾਹਿਬ ਦਾ ਵਿਊ ਹੈ।
ਕਾਰ ਸੇਵਾ ਚੱਲ ਰਹੀ ਹੈ ਤੇ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ ਵਾਲੇ ਮਹਾਂਪੁਰਖ ਇਹ ਸੇਵਾ ਕਰਵਾ ਰਹੇ ਹਨ। ਬਾਕੀ ਦੀ ਜਾਣਕਾਰੀ ਆਪ ਜੀ ਨੂੰ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ ਵਾਲੇ ਮਹਾਂਪੁਰਖ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਜੰਡਾਲੀਸਰ ਟਿੱਬਾ ਸਾਹਿਬ ਪਾਤਸ਼ਾਹੀ ਦਸਵੀਂ ਕੋਟ ਸ਼ਮੀਰ, ਜਿੱਥੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਤਾਰਾਂ ਸੌ ਪੰਜ ਈਸਵੀ ਵਿੱਚ ਜਦੋਂ ਦਮਦਮਾ ਸਾਹਿਬ ਆਏ ਹੈ, ਇੱਥੇ ਮਹਾਰਾਜ ਨੇ ਚਰਨ ਪਾਏ ਸੀ। ਇੱਥੇ ਚਰਨ ਪਾ ਕੇ ਤੇ ਮਾਲਵੇ ਨੂੰ ਜੰਡ ਸਾਹਿਬ ਉਹ ਅਜੇ ਵੀ ਸੁਭਾਇਮਾਨ ਆ, ਜਿੱਥੇ ਮਾਲਵੇ ਨੂੰ ਵ- ਵਰ ਦਿੱਤੇ ਸੀ। ਦੇਖ ਓਏ ਡੱਲਿਆ ਨਹਿਰਾਂ ਚੱਲਦੀਆਂ, ਦੇਖ ਓਏ ਡੱਲਿਆ ਅੰਬਾਂ ਦੇ ਬਾਗ ਝੂਮਦੇ, ਦੇਖ ਓਏ ਡੱਲਿਆ ਖਾਲਸਾਈ ਫੌਜਾਂ ਚੜ੍ਹੀਆਂ ਆਉਂਦੀਆਂ। ਤੇ ਗੁਰਮੁਖ ਪਿਆਰਿਓ, ਜੇ ਡੱਲਾ ਉਦੋਂ ਸੱਤ ਬਚਨ ਕਹਿ ਦਿੰਦਾ ਤੇ ਮਹਾਰਾਜ ਕਹਿੰਦੇ ਵੀ ਸਾਰਾ ਕੁਛ ਅੱਜ ਹੀ ਹੋ ਜਾਣਾ ਸੀ। ਹੁਣ ਡੱਲਿਆ ਤੂੰ ਨਹੀਂ ਹੋਣਾ, ਮੈਂ ਨਹੀਂ ਹੋਣਾ, ਤੇ ਇੱਥੇ ਸਭ ਕੁਛ ਹੋਊਗਾ। ਇਹ ਮਾਲਵੇ ਦਾ ਸਭ ਤੋਂ ਵੱਡਾ ਸਥਾਨ ਹੈ। ਦਮਦਮਾ ਸਾਹਿਬ ਇਸ ਕਰਕੇ ਵੱਡਾ ਕਿ ਉਹ ਤਖਤ ਹੈ। ਮਾਲਵੇ ਦਾ ਸਭ ਤੋਂ ਵੱਡਾ ਸਥਾਨ ਇਹ ਹੈ। ਇਹਦੀ ਜਿਹੜੀ ਮੁੱਖ ਸੇਵਾਦਾਰੀ ਹੈ ਉਹ ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਕੋਲ ਆ। ਉਹਨਾਂ ਨੇ ਮੈਨੂੰ ਇੱਥੇ ਪ੍ਰਬੰਧਕ ਲਾਇਆ ਹੋਇਆ। ਤੇ ਹੁਣ ਆਪਾਂ ਆਹ ਦਰਬਾਰ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ। ਬੜੀ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਸੇਵਾ ਕਰਦੀਆਂ। ਅੱਜ ਜਥਾ ਦਾਦੂ ਸਾਹਿਬ ਦੀਵਾਨ ਤੋਂ ਆਇਆ ਸੀ ਤੇ ਅੱਜ ਇਹਨਾਂ ਨੇ ਚਰਨ ਪਾਏ ਹੈ ਤੇ ਚੜ੍ਹਦੀ ਕਲਾ ਦਿਨ ਰਾਤ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।